ਹਾਂਜੀ ਦੋਸਤੋ, ਮੈਂ ਬੁਝਾਰਤਾਂ ਪਾਉਣ ਲੱਗੀ ਆ। ਜਿਹੜੀ ਜਿਹੜੀ ਬੁਝਾਰਤ ਦਾ ਆਨਸਰ ਪਤਾ ਏ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਬੁਝਾਰਤ ਦਾ ਆਨਸਰ ਦੱਸਿਓ। ਦੇਖੀ ਇੱਕ ਅਨੋਖੀ ਕਹਾਣੀ, ਪੂੰਛ ਨਾਲ ਉਹ ਪੀਂਦੀ ਪਾਣੀ, ਭਲਾ ਕੀ? ਦੱਸਿਓ ਕਮੈਂਟ ਕਰਕੇ। ਲਓ ਜੀ, ਬੁਝਾਰਤ ਬੁੱਝੋ ਫੇਰ। ਸਭ ਤੋਂ ਪਹਿਲਾਂ ਮੈਂ ਜੰਮਿਆ, ਫੇਰ ਮੇਰਾ ਭਾਈ, ਖਿੱਚ ਧੂਹ ਕੇ ਬਾਪੂ ਜੰਮਿਆ, ਪਿੱਛੋਂ ਸਾਡੀ ਮਾਈ। ਦੱਸੋ ਕਮੈਂਟ ਕਰਕੇ। ਬੁੱਝੋ ਬੁਝਾਰਤ ਫੇਰ। ਇੱਕ ਸੀ ਸਿਪਾਹੀ, ਉਹਦੀ ਖਿੱਚ ਕੇ ਨਿੱਕਰ ਲਾਹੀ, ਭਲਾ ਕੀ? ਦੱਸਿਓ ਕਮੈਂਟ ਕਰਕੇ। ਇੱਕ ਬੁਝਾਰਤ ਪਾਵਾਂ, ਦੱਸਿਓ ਸਾਰੇ। ਸਾਲ 'ਚ ਇੱਕ ਵਾਰ, ਮਹੀਨੇ 'ਚ ਦੋ ਵਾਰ, ਹਫ਼ਤੇ 'ਚ ਚਾਰ ਵਾਰ, ਦਿਨਾਂ 'ਚ ਛੇ ਵਾਰ, ਭਲਾ ਕੀ? ਦੱਸਿਓ ਕਮੈਂਟ ਕਰਕੇ। ਜਿਹਦਾ ਜਿਹਦਾ ਜਵਾਬ ਸਹੀ ਆ, ਮੈਂ ਫੋਲੋ ਕਰੂੰਗੀ। ਬੁੱਝੋ ਬੁਝਾਰਤ ਫੇਰ। ਉਹ ਕਿਹੜੀ ਚੀਜ਼ ਆ ਜਿਸ ਨੂੰ ਆਪਾਂ ਖਾ ਸਕਦੇ ਆ ਪਰ ਵੇਖ ਨਹੀਂ ਸਕਦੇ, ਭਲਾ ਕੀ? ਦੱਸਿਓ ਕਮੈਂਟ ਕਰਕੇ ਜਲਦੀ ਜਲਦੀ।